ਹੈਲੋ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਜਿਹੜਾ ਅਦਰਕ ਤੇ ਹਰੀ ਮਿਰਚ ਦਾ ਜਿਹੜਾ ਅਚਾਰ ਆ ਬਣਾ ਕੇ ਤਿਆਰ ਕਰਾਂਗੇ। ਜੇਕਰ ਤੁਹਾਡੇ ਹੱਥ ਤੋਂ ਇਹ ਅਚਾਰ ਖਰਾਬ ਹੁੰਦਾ ਆ ਤਾਂ ਤੁਸੀਂ ਇਸ ਤਰੀਕੇ ਦੇ ਨਾਲ ਜਿਹੜਾ ਅਚਾਰ ਬਣਾ ਕੇ ਰੱਖ ਲਿਓ, ਕਦੇ ਖਰਾਬ ਨਹੀਂ ਹੋਊ। ਚਾਹੇ ਤੁਸੀਂ ਇਹਨੂੰ 2 ਸਾਲ ਲਈ ਵੀ ਸਟੋਰ ਕਰ ਲਿਓ, ਇਹ ਅਚਾਰ ਆ ਜਿਹੜਾ ਖਰਾਬ ਨਹੀਂ ਹੋਊਗਾ। ਅਚਾਰ ਆ ਜਿਹੜਾ ਇਹ ਬਹੁਤ ਮਤਲਬ ਸਵਾਦ ਬਣ ਕੇ ਤਿਆਰ ਹੋਊਗਾ ਤੇ ਅਦਰਕ ਦਾ ਅਚਾਰ ਵੈਸੇ ਵੀ ਸਰਦੀਆਂ ਦੇ ਵਿੱਚ ਆਪਣੇ ਲਈ ਬਹੁਤ ਫਾਇਦੇਮੰਦ ਆ। ਇਹ ਆਪਾਂ ਜਿਹੜਾ 250 ਗ੍ਰਾਮ ਅਦਰਕ ਲਿਆ ਆ, ਪਾਈ ਅਦਰਕ ਆ, ਇਹਨੂੰ ਆਪਾਂ ਚੰਗੀ ਤਰ੍ਹਾਂ ਛਿੱਲ ਕੇ ਤੇ ਧੋ ਲਿਆ, ਧੋ ਕੇ ਸੁਕਾ ਲਿਆ ਆ ਤੇ ਮਿਰਚਾਂ ਵੀ ਆਪਾਂ ਧੋ ਕੇ ਸੁਕਾ ਕੇ ਤੇ ਇਹਨਾਂ ਦੀਆਂ ਡੰਡੀਆਂ ਜਿਹੜੀਆਂ ਵੱਖ ਕਰ ਲਈਆਂ ਨੇ। ਤੇ ਇੱਕ ਆਪਾਂ ਲਸਣ ਦੀ ਗੱਠੀ ਲਈ ਆ ਤੇ ਇੱਕ ਆਪਾਂ ਲਿਆ ਨਿੰਬੂ। ਮਿਰਚਾਂ ਤੇ ਜਿਹੜਾ ਤੇ ਅਦਰਕ ਤੇ ਬਿਲਕੁਲ ਵੀ ਪਾਣੀ ਨਹੀਂ ਹੋਣਾ ਚਾਹੀਦਾ, ਬਿਲਕੁਲ ਸੁੱਕੇ ਹੋਣੇ ਚਾਹੀਦੇ ਆ, ਚਾਹੇ ਤੁਸੀਂ ਕੱਪੜੇ ਨਾਲ ਪੂੰਝ ਕੇ ਸੁਕਾ ਲਿਓ। ਤੇ ਮਿਰਚਾਂ ਨੂੰ ਆਪਾਂ ਇਸ ਤਰ੍ਹਾਂ ਕਰਦ ਦੇ ਨਾਲ ਜਿਹੜਾ ਦੋ ਫਾੜ ਕਰ ਲੈਣੇ ਨੇ ਮਿਰਚਾਂ ਦੇ, ਆਪਾਂ ਵਿਚਾਲੋਂ ਇਹਨਾਂ ਨੂੰ ਚੀਰ ਲਾ ਲੈਣਾ ਹੈ, ਚੀਰ ਲੈਣਾ ਹੈ ਤੇ ਦੋ ਟੋਟਿਆਂ, ਦੋ ਹਿੱਸਿਆਂ ਦੇ ਵਿੱਚ ਜਿਹੜਾ ਆਪਾਂ ਡਿਵਾਈਡ ਕਰ ਲੈਣਾ ਹੈ ਇਹਨੂੰ। ਤੁਸੀਂ ਚਾਹੋ ਤਾਂ ਇਹਨੂੰ ਚਾਰ ਹਿੱਸਿਆਂ 'ਚ ਵੀ ਕਰ ਸਕਦੇ ਹੋ, ਪਰ ਆਪਾਂ ਇਹਨਾਂ ਨੂੰ ਜਿਹੜਾ ਦੋ ਹਿੱਸਿਆਂ ਦੇ ਵਿੱਚ ਵੰਡ ਲਿਆ ਆ। ਸਾਰੀਆਂ ਮਿਰਚਾਂ ਜਿਹੜੀਆਂ ਆਪਾਂ ਇਸੇ ਤਰ੍ਹਾਂ ਕੱਟ ਲੈਣੀਆਂ ਨੇ ਤੇ ਅਦਰਕ ਨੂੰ ਵੀ ਆਪਾਂ ਜਿਹੜਾ ਹੈਗਾ ਇਹ ਲੰਬੇ ਪੀਸਾਂ ਦੇ ਵਿੱਚ ਕੱਟਣਾ ਆ। ਤੁਸੀਂ ਚਾਹੇ ਤਾਂ ਗੋਲ ਸ਼ੇਪ 'ਚ ਵੀ ਕੱਟ ਸਕਦੇ ਹੋ, ਜਿੱਦਾਂ ਤੁਹਾਨੂੰ ਪਸੰਦ ਆਵੇ ਤੁਸੀਂ ਉਸ ਤਰ੍ਹਾਂ ਕੱਟ ਸਕਦੇ ਹੋ। ਤੇ ਅਦਰਕ ਜਦੋਂ ਲੈਣਾ ਆ ਤਾਂ ਤੁਸੀਂ ਇੱਕ ਗੱਲ ਦਾ ਧਿਆਨ ਰੱਖਣਾ ਕਿ ਅਦਰਕ ਪੂਰਾ ਪੱਕਿਆ ਹੋਣਾ ਚਾਹੀਦਾ, ਇਹਦੇ ਵਿੱਚ ਜਿਹੜੇ ਧਾਗੇ ਜਿਹੇ ਹੁੰਦੇ ਆ ਉਹ ਬਣੇ ਹੋਏ ਹੋਣੇ ਚਾਹੀਦੇ ਆ। ਰੇਸ਼ੇ ਵਾਲਾ ਜਿਹੜਾ ਅਦਰਕ ਆ ਉਹ ਲੈਣਾ ਵਾ, ਫੇਰ ਇਹ ਅਚਾਰ ਜਿਹੜਾ ਖਰਾਬ ਨਹੀਂ ਹੋਊਗਾ। ਕੱਚੇ ਅਦਰਕ ਦਾ ਅਚਾਰ ਆ ਜਿਹੜਾ ਬਹੁਤ ਜਲਦੀ ਖਰਾਬ ਹੋ ਜਾਂਦਾ ਆ। ਸੋ ਆਪਾਂ ਅਦਰਕ ਆ ਜਿਹੜਾ ਧਾਗਿਆਂ ਵਾਲਾ ਲੈਣਾ, ਜਿਹਦੇ ਵਿੱਚ ਧਾਗੇ ਜਿਹੇ ਬਣੇ ਹੁੰਦੇ ਆ, ਉਹ ਅਦਰਕ ਲੈਣਾ ਆ, ਉਹਦਾ ਅਚਾਰ ਜਿਹੜਾ ਵਧੀਆ ਬਣ ਕੇ ਤਿਆਰ ਹੋਊਗਾ। ਸੋ ਆਪਾਂ ਇਹਦੇ ਲੰਬੇ ਲੰਬੇ ਜਿਹੜੇ ਪੀਸ ਆ ਉਹ ਕੱਟ ਕੇ ਤਿਆਰ ਕਰ ਲੈਣੇ ਨੇ। ਤੁਸੀਂ ਜਿਸ ਤਰ੍ਹਾਂ ਦੀ ਸ਼ੇਪ ਚਾਹੋ ਤੁਸੀਂ ਕੱਟ ਸਕਦੇ ਹੋ, ਪਰ ਆਪਾਂ ਇਹਨੂੰ ਜਿਹੜਾ ਲੰਬਾ ਲੰਬਾ ਕੱਟ ਲਿਆ ਆ। ਇਹ ਆਪਾਂ ਜਿਹੜਾ ਲੰਬਾ ਲੰਬਾ ਕੱਟ ਕੇ, ਜਿਹੜਾ ਆਪਾਂ ਪਤਲਾ ਪਤਲਾ ਲੰਬਾ ਲੰਬਾ ਕੱਟ ਕੇ ਤਿਆਰ ਕਰ ਲਿਆ ਆ। ਤੇ ਮਿਰਚਾਂ ਵੀ ਜਿਹੜੀਆਂ ਆਪਾਂ ਸਾਰੀਆਂ ਕੱਟ ਕੇ ਤਕਰੀਬਨ ਆਪਾਂ ਤਿਆਰ ਕਰ ਲਈਆਂ ਨੇ। ਤੇ ਹੁਣ ਇਹਨਾਂ ਨੂੰ ਆਪਾਂ ਇੱਕ ਡੋਂਗੇ ਦੇ ਵਿੱਚ ਜਿਹੜਾ ਕੱਢ ਲੈਣਾ ਆ। ਮਿਰਚਾਂ ਨੂੰ ਤੇ ਅਦਰਕ ਨੂੰ ਇੱਕ ਡੋਂਗੇ ਦੇ ਵਿੱਚ ਆਪਾਂ ਪਾ ਲੈਣਾ ਆ। ਤੇ ਹੁਣ ਇਹਦੇ ਉੱਪਰ ਆਪਾਂ ਨਿੰਬੂ ਨਿਚੋੜਨਾ ਹੈ। ਨਿੰਬੂ ਨੂੰ ਕੱਟ ਕੇ ਉਹਦੇ ਬੀਜ ਆ ਜਿਹੜੇ ਕੱਢ ਲਿਓ ਤੇ ਫਿਰ ਉਹ ਨਿੰਬੂ ਦਾ ਰਸ ਆ ਜਿਹੜਾ ਇਹਨਾਂ ਦੇ ਮਿਰਚਾਂ ਤੇ ਅਦਰਕ ਦੇ ਉੱਪਰ ਜਿਹੜਾ ਆਪਾਂ ਨਿਚੋੜ ਦੇਣਾ ਆ। ਪੂਰੇ ਨਿੰਬੂ ਦਾ ਰਸ ਆ ਜਿਹੜਾ ਆਪਾਂ ਪਾ ਲੈਣਾ ਆ। ਇਹਦੇ ਨਾਲ ਜਿਹੜਾ ਅਦਰਕ ਦਾ ਅਚਾਰ, ਅਦਰਕ ਦੇ ਤੇ ਮਿਰਚਾਂ ਦੇ ਅਚਾਰ ਦਾ ਸਵਾਦ ਆ ਉਹ ਜਿਹੜਾ ਵੱਖਰਾ ਹੀ ਆਊਗਾ, ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗਾ। ਸੋ ਹੁਣ ਆਪਾਂ ਜਿਹੜਾ ਰਸ ਪਾਇਆ ਹੈ ਸਾਰੇ ਨੂੰ ਆਪਾਂ ਮਿਰਚਾਂ ਤੇ ਅਦਰਕ ਦੇ ਵਿੱਚ ਮਿਕਸ ਕਰ ਲੈਣਾ ਆ।
ਚਮਚ ਦੀ ਸਹਾਇਤਾ ਨਾਲ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਤੇ ਹੁਣ ਇਸ ਅਚਾਰ ਨੂੰ ਆਪਾਂ ਜਿਹੜੇ ਮਿਰਚਾਂ ਤੇ ਅਦਰਕ ਆ ਜਿਹੜਾ, ਇਹਨੂੰ ਆਪਾਂ ਥਾਲ ਦੇ ਵਿੱਚ ਪਾ ਕੇ 2 ਘੰਟੇ ਲਈ ਆਪਾਂ ਧੁੱਪੇ ਰੱਖ ਦੇਣਾ ਆ। ਧੁੱਪ ਨਾਲ ਜਿਹੜਾ ਆ ਅਦਰਕ ਤੇ ਜਿਹੜੀਆਂ ਮਿਰਚਾਂ ਨੇ, ਇਹਨਾਂ ਦੇ ਵਿੱਚ ਜਿਹੜਾ ਐਕਸਟਰਾ ਪਾਣੀ ਹੋਊਗਾ ਉਹ ਵੀ ਸੁੱਕ ਜੂਗਾ। ਜਿਹੜੇ ਇਹਨਾਂ ਦੇ ਅੰਦਰ ਅਦਰਕ ਦੇ ਪਾਣੀ ਹੁੰਦਾ ਐਕਸਟਰਾ, ਉਹ ਸੁੱਕ ਜੂਗਾ। ਤੇ ਨਿੰਬੂ ਦਾ ਰਸ ਪਾਉਣ ਨਾਲ ਇਹ ਧੁੱਪ 'ਚ ਜਿਹੜਾ ਉਹਦੇ ਨਾਲ ਜਿਹੜਾ ਅਚਾਰ ਆ ਇਹ ਸੁੱਕੂਗਾ ਨੀਗਾ ਤੇ ਵਧੀਆ ਰਹੂਗਾ, ਮਤਲਬ ਨਰਮ ਹੀ ਰਹੂਗਾ, ਸਖਤ ਨਹੀਂ ਹੁੰਦਾਗਾ ਨਿੰਬੂ ਦਾ ਰਸ ਪਾਉਣ ਨਾਲ। ਲਓ ਜੀ, ਇਹ ਆਪਾਂ 2 ਘੰਟੇ ਇਹਨੂੰ ਧੁੱਪ ਲਵਾ ਲਈ ਹੈ ਤੇ ਅਦਰਕ ਦੇਖ ਸਕਦੇ ਤੁਸੀਂ ਬਿਲਕੁਲ ਨਰਮ ਪਿਆ ਆ ਤੇ ਇਹਦਾ ਕਲਰ ਥੋੜ੍ਹਾ ਜਿਹਾ ਜਿਹੜਾ ਚੇਂਜ ਹੋ ਗਿਆ, ਪਿੰਕ ਜਿਹਾ ਹੋ ਗਿਆ, ਪਰ ਇਹਨੂੰ ਬਿਲਕੁਲ ਵੀ ਹੁਣ ਇਹ ਖਰਾਬ ਨਹੀਂ ਹੋਊਗਾ ਜਦੋਂ ਆਪਾਂ ਇਹਦਾ ਅਚਾਰ ਬਣਾ ਕੇ ਰੱਖ ਲਿਆ। ਤੇ ਮਿਰਚਾਂ ਵੀ ਦੇਖ ਲਓ ਜਿਹੜੀਆਂ ਆਪਣੀਆਂ ਨਰਮ ਹੀ ਪਈਆਂ ਨੇ, ਸਖਤ ਨਹੀਂ ਹੋਈਆਂ। ਤੇ ਇੱਕ ਆਪਾਂ ਲਸਣ ਜਿਹੜਾ ਛਿੱਲ ਕੇ ਤਿਆਰ ਕਰ ਲਿਆ, ਗੰਢਾ ਲਸਣ ਦਾ, ਇਹਨੂੰ ਵੀ ਆਪਾਂ ਦਰਦਰਾ ਜਿਹਾ ਜਿਹੜਾ ਕੁੱਟ ਲੈਣਾ। ਜੇ ਚੌਪਰ ਆ ਤਾਂ ਤੁਸੀਂ ਚੌਪਰ 'ਚ ਪਾ ਕੇ ਚੌਪ ਵੀ ਕਰ ਸਕਦੇ ਹੋ। ਪਰ ਇਸ ਤੋਂ ਪਹਿਲਾਂ ਆਪਾਂ ਜਿਹੜਾ ਮਸਾਲਾ ਇਹਦੇ ਵਿੱਚ ਪਾਉਣਾ ਆ ਅਚਾਰ ਦੇ, ਉਹ ਆ ਜਿਹੜਾ ਆਪਾਂ ਤਿਆਰ ਕਰ ਲੈਣਾ ਆ। ਇਹਦੇ ਲਈ ਆਪਾਂ ਇਹ ਲਿਆ ਵਾ 2 ਚਮਚੇ ਜਿਹੜੀ ਪੀਲੀ ਸਰੋਂ ਲਈ ਆ, 8-10 ਦਾਣੇ ਜਿਹੜੇ ਆਪਾਂ ਕਾਲੀਆਂ ਮਿਰਚਾਂ ਦੇ ਲੈ ਲੈਣੇ ਨੇ, ਅੱਧਾ ਚਮਚਾ ਆਪਾਂ ਸੌਂਫ ਲਈ ਆ, ਅੱਧਾ ਚਮਚਾ ਹੀ ਆਪਾਂ ਜੀਰੇ ਦਾ ਲਿਆ ਆ। ਤੇ ਇਹਨਾਂ ਨੂੰ ਆਪਾਂ ਕੁੱਟ ਲੈਣਾ ਹੈ, ਦਰਦਰਾ ਜਿਹਾ ਕੁੱਟਣਾ ਹੈ, ਜ਼ਿਆਦਾ ਆਪਾਂ ਬਰੀਕ ਇਹਦਾ ਪਾਊਡਰ ਜਿਹੜਾ ਨਹੀਂ ਬਣਾਉਣਾਗਾ, ਨਹੀਂ ਤਾਂ ਫਿਰ ਸਵਾਦ ਆ ਜਿਹੜਾ ਵਧੀਆ ਨਹੀਂ ਆਊਗਾ। ਸੋ ਦਰਦਰਾ ਜਿਹਾ ਆਪਾਂ ਇਹਨਾਂ ਨੂੰ ਕੁੱਟ ਕੇ ਤਿਆਰ ਕਰ ਲਿਆ ਆ, ਜ਼ਿਆਦਾ ਆਪਾਂ ਨਹੀਂ ਕੁੱਟਿਆ। ਮਸਾਲਾ ਆਪਣਾ ਕੁੱਟ ਕੇ ਬਿਲਕੁਲ ਤਿਆਰ ਆ। ਤੇ ਹੁਣ ਇਹਨੂੰ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਤੇ ਹੁਣ ਇਸੇ ਕੁੰਡੇ ਦੇ ਵਿੱਚ ਹੀ ਆਪਾਂ ਜਿਹੜਾ ਲਸਣ ਦਾ ਗੱਠਾ ਛਿੱਲ ਕੇ ਤਿਆਰ ਕੀਤਾ ਆ, ਉਹਨੂੰ ਵੀ ਆਪਾਂ ਦਰਦਰਾ ਜਿਹਾ ਕੁੱਟ ਕੇ ਆ ਜਿਹੜਾ ਪਾ ਲੈਣਾ ਆ। ਇਹ ਲਸਣ ਨੂੰ ਆਪਾਂ ਤਾਂ ਕੁੱਟਿਆ ਆ ਤਾਂ ਕਿ ਜਿਹੜਾ ਇਹ ਜਲਦੀ ਪੱਕ ਜੂਗਾ ਕੁੱਟਿਆ ਹੋਇਆ, ਨਹੀਂ ਤਾਂ ਫਿਰ ਇਸ ਤਰ੍ਹਾਂ ਕਲੀਆਂ ਪਾਵਾਂਗੇ ਤਾਂ ਇਹ ਜਲਦੀ ਆ ਜਿਹੜਾ ਆਪਣਾ ਲਸਣ ਪੱਕ ਕੇ ਤਿਆਰ ਨਹੀਂ ਹੋਣਾਗਾ, ਕੱਚਾ ਜਿਹਾ ਟੇਸਟ ਰਹੂਗਾ। ਸੋ ਆਪਾਂ ਇਹਨੂੰ ਕੁੱਟ ਕੇ ਪਾ ਲੈਣਾ ਆ। ਤੁਸੀਂ ਨਹੀਂ ਵੀ ਪਾਉਣਾ ਤਾਂ ਲਸਣ ਨਾ ਪਾਇਓ, ਸਕਿੱਪ ਵੀ ਕਰ ਸਕਦੇ ਹੋ, ਪਰ ਆਪਾਂ ਇਹਦੇ ਵਿੱਚ ਪਾਵਾਂਗੇ, ਇਹਦੇ ਨਾਲ ਟੇਸਟ ਜਿਹੜਾ ਵਧੀਆ ਆਉਂਦਾ ਆ। ਪਰ ਕਈ ਨਹੀਂ ਖਾਂਦੇ ਹੈਗੇ ਲਸਣ ਦਾ ਅਚਾਰ ਤੇ ਉਹ ਨਾ ਪਾਇਓ। ਲਓ ਜੀ, ਆਪਾਂ ਇਹ ਲਸਣ ਵੀ ਕੁੱਟ ਲਿਆ ਆ। ਤੇ ਹੁਣ ਆਪਾਂ ਇੱਕ ਭਾਂਡਾ ਲੈਣਾ ਆ, ਉਹਦੇ ਵਿੱਚ ਇਹ ਮਸਾਲੇ ਜਿਹੜੇ ਆਪਾਂ ਕੁੱਟੇ ਨੇ ਇਹ ਸਾਰੇ ਆਪਾਂ ਉਹਦੇ ਵਿੱਚ ਪਾ ਲੈਣੇ ਨੇ।
ਤੇ ਹੁਣ ਇਹਦੇ ਵਿੱਚ ਆਪਾਂ ਜਿਹੜਾ ਹੈਗਾ ਆ ਇੱਕ ਚੁਟਕੀ ਆਪਾਂ ਹਿੰਗ ਦੀ ਪਾ ਲੈਣੀ ਆ। ਹਿੰਗ ਨਾਲ ਵੀ ਟੇਸਟ ਵਧੀਆ ਆਉਂਦਾ ਆ। ਇਹ ਇੱਕ ਚਮਚਾ ਆਪਾਂ ਕਾਲਾ ਨਮਕ ਪਾ ਲੈਣਾ ਤੇ ਇੱਕ ਚਮਚਾ ਆਪਾਂ ਸਾਦਾ ਨਮਕ ਪਾ ਲੈਣਾ ਆ। ਇਹ ਇੱਕ ਚਮਚਾ ਆਮਚੂਰ ਪਾਊਡਰ ਦਾ ਪਾ ਲਿਆ, ਅੱਧਾ ਚਮਚਾ ਆਪਾਂ ਹਲਦੀ ਪਾਵਾਂਗੇ ਤੇ ਅੱਧਾ ਕੁ ਚਮਚਾ ਆਪਾਂ ਕਸ਼ਮੀਰੀ ਲਾਲ ਮਿਰਚ ਪਾਊਡਰ ਦਾ ਪਾਵਾਂਗੇ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ। ਕਸ਼ਮੀਰੀ ਲਾਲ ਮਿਰਚ ਪਾਉਣ ਨਾਲ ਜਿਹੜਾ ਅਚਾਰ ਦੀ ਰੰਗਤ ਆ ਉਹ ਉੱਭਰ ਕੇ ਆਊਗੀ ਤੇ ਬਹੁਤ ਵਧੀਆ ਲੱਗੂਗਾ, ਦੇਖਣ 'ਚ ਵੀ ਵਧੀਆ ਲੱਗੂਗਾ ਅਚਾਰ ਜਿਹੜਾ, ਤੇ ਟੇਸਟ ਵੀ ਵਧੀਆ ਆਊਗਾ। ਹੁਣ ਇਹਦੇ ਵਿੱਚ ਆਪਾਂ ਤਕਰੀਬਨ 1-1.5 ਕੜਛੀ ਆ ਜਿਹੜੀ ਸਰ੍ਹੋਂ ਦੇ ਤੇਲ ਦੀ ਪਾ ਲੈਣੀ ਆ। ਤੇ ਇਹ ਆਪਾਂ ਮਸਾਲੇ ਆ ਜਿਹੜੇ ਅਚਾਰ ਦੇ ਤੇ ਤੇਲ ਆਪਾਂ ਜਿਹੜਾ ਮਿਕਸ ਕਰ ਲੈਣਾ ਆ। ਤੇ ਹੁਣ ਇਹਦੇ ਵਿੱਚ ਆਪਾਂ ਅਦਰਕ ਤੇ ਹਰੀਆਂ ਮਿਰਚਾਂ ਇਹਦੇ ਵਿੱਚ ਆਪਾਂ ਪਾ ਦੇਣੀਆਂ ਨੇ ਮਸਾਲੇ ਦੀ। ਤੇ ਇਹ ਲਸਣ ਵੀ ਆਪਾਂ ਇਹਦੇ ਵਿੱਚ ਪਾ ਦਿਆਂਗੇ। ਤੇ ਹੁਣ ਇਹਨਾਂ ਨੂੰ ਜਿਹੜਾ ਮਸਾਲਿਆਂ ਨੂੰ ਮਿਕਸ ਕਰ ਦਿਆਂਗੇ ਤਾਂ ਕਿ ਅਚਾਰ ਨੂੰ ਚੰਗੀ ਤਰ੍ਹਾਂ ਜਿਹੜਾ ਇਹ ਮਸਾਲੇ ਲੱਗ ਜਾਣ ਤੇ ਸਾਰੇ ਮਿਰਚਾਂ ਦੀ ਕੱਲੀ ਕੱਲੀ ਫਾੜੀ, ਅਦਰਕ ਦੀ ਕੱਲੀ ਕੱਲੀ ਫਾੜੀ ਉੱਪਰ ਜਿਹੜਾ ਮਸਾਲਾ ਲੱਗ ਜੇ ਤੇ ਟੇਸਟ ਆ ਜਿਹੜਾ ਇਹਨਾਂ ਦਾ ਵਧੀਆ ਆਵੇ। ਲਓ ਜੀ, ਅਚਾਰ ਆ ਜਿਹੜਾ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਆ, ਮਿਕਸ ਕਰ ਕੇ ਰੱਖ ਲਿਆ ਆ। ਦੇਖੋ ਕਿੰਨਾ ਵਧੀਆ ਦੇਖਣ 'ਚ ਕਿੰਨਾ ਵਧੀਆ ਲੱਗਦਾ ਹੈ। ਤੁਸੀਂ ਇਹਨੂੰ ਹੁਣੇ ਵੀ ਖਾ ਸਕਦੇ ਹੋ, ਪਰ ਆਪਾਂ ਇਹਨੂੰ ਜਿਹੜਾ ਆ ਕਿਸੇ ਵੀ ਬਰਤਨ ਦੇ ਵਿੱਚ ਪਾਵਾਂਗੇ, ਜਿਹੜੇ ਵੀ ਡੱਬੇ 'ਚ ਆਪਾਂ ਇਹਨੂੰ ਸਟੋਰ ਕਰਨਾ ਆ। ਜੇ ਕੱਚ ਦੇ 'ਚ ਕਰੋਗੇ ਤਾਂ ਹੋਰ ਵੀ ਵਧੀਆ ਆ। ਤੇ ਫਿਰ ਇਹਦੇ ਉੱਪਰ ਆਪਾਂ ਕੋਈ ਕਾਟਨ ਦਾ ਜਾਂ ਮਲਮਲ ਦਾ ਕੋਈ ਕੱਪੜਾ ਬੰਨ੍ਹ ਕੇ ਇਹਨੂੰ 2-3 ਦਿਨ ਦੀ ਧੁੱਪ ਲਵਾਵਾਂਗੇ ਤਾਂ ਕਿ ਅਚਾਰ ਆ ਜਿਹੜਾ ਵਧੀਆ ਬਣ ਕੇ ਤਿਆਰ ਆਵੇ। ਜਿਹੜੇ ਮਸਾਲੇ ਇਹ ਜਿਹੜੇ ਆਪਾਂ ਪਾਏ ਨੇ ਉਹ 2-3 ਦਿਨਾਂ ਦੇ ਵਿੱਚ ਚੰਗੀ ਤਰ੍ਹਾਂ ਇਹਦੇ ਵਿੱਚ ਅਦਰਕ ਤੇ ਮਿਰਚਾਂ ਦੇ ਵਿੱਚ ਜਿਹੜੇ ਰਚ ਜਾਣਗੇ ਤੇ ਅਚਾਰ ਦਾ ਜਿਹੜਾ ਟੇਸਟ ਆ ਬਹੁਤ ਵਧੀਆ ਆਊਗਾ। ਇਸ ਕਰਕੇ ਆਪਾਂ ਇਹ ਜਿਹੜਾ ਆ 2-3 ਦਿਨ ਦੀ ਇਹਨੂੰ ਧੁੱਪ ਲਵਾ ਕੇ ਰੱਖਾਂਗੇ। ਦੇਖੋ ਕਿੰਨਾ ਵਧੀਆ ਦੇਖਣ ਨੂੰ ਵੀ ਅਚਾਰ ਲੱਗ ਰਿਹਾ ਆ।